ਕੰਮ ਹੀ ਟੇਡਾ ਹੋ ਗਿਆ ਮਿੱਤਰੋ, ਕੰਮ ਟੇਡਾ ਹੋ ਗਿਆ ਕਹਿੰਦੇ। ਪਰ turbo ਆਲੀ ਪਾਈਪ ਪੱਟੀ ਗਈ ਨਾ, turbo ਆਲੀ ਪਾਈਪ ਨਜ਼ਰਾਂ ਲੈ ਕੇ। ਲਓ ਵੀ ਮਿੱਤਰੋ, 855 ਆ ਗਿਆ ਕਹਿੰਦੇ ਮਿੱਤਰੋ। ਤੇ ਦੇਖਦੇ ਆ ਟਰੈਕਟਰ ਦਾ ਜ਼ੋਰ, ਕਿੰਨੇ ਟਾਈਮ 'ਚ ਟਰਾਲਾ ਕੱਢਦਾ ਮਿੱਤਰੋ। ਆਜੋ ਮਿੱਤਰੋ ਦੇਖੀਏ। ਲਓ ਵੀ ਮਿੱਤਰੋ, ਜਾਂਦਾ ਝੋਟਾ ਬੁੱਕਦਾ ਦੇਖੋ ਮਿੱਤਰੋ, ਜ਼ੋਰ ਚੈੱਕ ਕਰੋ ਝੋਟੇ ਦਾ ਤੁਸੀਂ, ਟਰੈਕਟਰ ਦਾ ਜ਼ੋਰ ਚੈੱਕ ਕਰੋ ਮਿੱਤਰੋ। ਮਿੱਤਰੋ, ਆ ਮੋੜ ਤੇ ਆ ਕੇ ਗਰਾਰੀ ਅੜਦੀ ਆ ਹਰੇਕ ਟਰੈਕਟਰ ਦੀ ਕਹਿੰਦੇ, ਪਰ ਨਹੀਂ, ਨਹੀਂ ਕਹਿੰਦੇ, ਨਹੀਂ, ਇਹ ਨਹੀਂ ਦਬਦਾ ਕਹਿੰਦੇ, ਲੈ ਗਿਆ, ਲੈ ਗਿਆ ਕਹਿੰਦੇ, ਲੈ ਗਿਆ ਮਿੱਤਰੋ, ਲੈ ਗਿਆ, ਲੈ ਗਿਆ। ਕਿੱਥੇ ਦਬਦਾ ਕਹਿੰਦੇ ਮਿੱਤਰੋ ਇਹ ਝੋਟਾ, ਕਿੱਥੇ ਦਬਦਾ, ਲੈ ਜੂ ਕਹਿੰਦੇ।
ਆ ਗਿਆ ਮਿੱਤਰੋ, ਆ ਗਿਆ। ਚੱਲ ਓਏ, ਚੱਲ ਓਏ, ਚੱਲ ਓਏ, ਚੱਲ ਓਏ, ਚੱਲ ਓਏ। ਓ ਬਾਈ ਓਏ, ਓ ਬਾਈ। ਕੋਈ ਨਹੀਂ ਨਾ।
ਪਤੰਦਰ ਪੜ ਪੜ ਗੇਅਰ ਲਾਉਂਦਾ, ਦੇਖੀ ਮਿੱਤਰੋ ਛਾਲਾਂ ਮਾਰਦਾ ਦੇਖੋ। ਮਿੱਤਰੋ ਝੋਟੇ ਨੇ ਕੂਕਾਂ ਵੱਜਣ ਲਾਤੀਆਂ, ਨੱਚਣ ਲਾਤੇ ਲੋਕ ਪੱਬਾਂ ਤੇ ਕਰਤੇ। ਦੇਖੋ ਮਿੱਤਰੋ ਕੂਕਾਂ ਵੱਜਦੀਆਂ। ਛਾ ਗਿਆ ਮਿੱਤਰੋ ਝੋਟਾ, ਕਹਿੰਦੇ ਛਾ ਗਿਆ। ਦੇਖੋ ਮਿੱਤਰੋ ਝੋਟੇ ਦਾ ਜ਼ੋਰ ਚੈੱਕ ਕਰੋ, ਸਪੀਡ ਦੇਖੋ ਮਿੱਤਰੋ, ਜਾਂਦਾ ਬੁੱਕਦਾ ਕਹਿੰਦੇ। ਆਹ ਕੀ ਹੋ ਗਿਆ ਕਹਿੰਦੇ ਮਿੱਤਰੋ, ਕੰਮ ਟੇਢਾ ਹੋ ਗਿਆ ਕਹਿੰਦੇ, ਟੇਢਾ।
ਲੈ ਮਿੱਤਰੋ, ਕਿਤੇ ਕੰਮ ਟੇਢਾ ਹੋ ਗਿਆ ਕਹਿੰਦੇ।
ਦਾ ਕੰਮ ਹੀ ਖਰਾਬ ਹੋ ਗਿਆ ਮਿੱਤਰਾ। turbo ਦੀ ਪਾਈਪ ਪੱਟੀ ਗਈ ਮਿੱਤਰੋ। ਨਜ਼ਰਾਂ ਲੱਗ ਗਈਆਂ ਮਿੱਤਰੋ ਟਰੈਕਟਰ ਨੂੰ, ਨਜ਼ਰ ਲੈ ਕੇ ਬਹਿ ਗਈ ਕਹਿੰਦੇ ਮਿੱਤਰੋ ਟਰੈਕਟਰ ਨੂੰ ਨਜ਼ਰ।
ਵੀਰ ਸਨਮਾਨ ਕਰਨਾ ਜਿੰਦਰ, ਜਿੰਦਰ, ਜਿੰਦਰ ਸਾਹਿਬ ਸਟੇਜ ਤੇ ਪਹੁੰਚੇ।
ਇਹ ਟਰੈਕਟਰ ਮਿੱਤਰੋ ਨੰਬਰਾਂ 'ਚ ਆਉਂਦਾ, ਨੰਬਰਾਂ 'ਚ, ਜੇ turbo ਦੀ ਪਾਈਪ ਨਾ ਪੱਟੀ ਜਾਂਦੀ। ਕੰਮ ਟੇਢਾ ਹੋ ਗਿਆ ਕਹਿੰਦੇ ਮਿੱਤਰੋ, ਕੰਮ ਟੇਢਾ।
ਸੁੱਖੀ ਗਿੱਲ ਸਟੇਜ ਤੇ ਪਹੁੰਚੇ ਵੀਰ, ਸਨਮਾਨ ਕਰਨਾ ਜੀ। ਸੁੱਖੀ ਗਿੱਲ।